ਅਗੰਮ ਗੋਚਰ ਆਰਤੀ ਅਰਦਾਸ ਕਰਨ ਤੋਂ ਪਹਿਲਾਂ ਮੂਲ ਮੰਤਰ। ਜੈ ਵਾਲਮੀਕ ਜੈ ਨਿਰੰਕਾਰ ਭੈ ਭੰਜਨ ਜੈ ਜੈ। ਜੈ ਬ੍ਰਹਮਾ ਜੈ ਸ਼ੰਕਰ ਰਘੁਨੰਦਨ ਜੈ ਜੈ। ਆਦਿ ਗੁਰੂ ਸਭ ਜਗਤ ਕੇ ਵਾਲਮੀਕ ਭਗਵੰਤ, ਦੀਨਾਨਾਥ ਹਰਿ ਹਰਿ ਮਾਧੋ ਰਾਇਤਾ ਜੀਵ ਜੰਤ। ਆਲ ਪਤਾਲ ਸਰਬ ਦਾ ਰਾਖਾ ਅਲਖ ਨਿਰੰਜਨ ਜੈ। ਸੁਰ ਨਰ ਮੁਨਿ ਜਨ ਦੇਵੀ ਦੇਵਾ, ਅਗਨ ਪਵਨ ਪਾਣੀ, ਸਭ ਰੰਗ ਪਰਵਰਦਗਾਰ ਕੇ ਜੁਗ ਜੁਗ ਚਾਰੇ ਖਾਣੀ। ਦੇ ਕਰ ਅੰਮ੍ਰਿਤ ਪਿੰਗਲੇ ਦੇ ਦੁਖ ਨ ਖੰਡਨ ਜੈ। ਕਮਲ ਕੌਲ ਪਰ ਬੈਠ ਕੇ ਸਭ ਸੰਸਾਰ ਰਚਾਇਆ, ਅੰਤ ਨਹੀਂ ਗੁਝਿਆ ਮੰਦਾ ਕੈਸੀ ਤੇਰੀ ਮਾਇਆ। ਤੇਰਾ ਨਾਮ ਜਹਾਜ ਹੈ ਸਭ ਦੁਨੀਆ ਦੇ ਚੰਦਨ ਜੈ। ਰਾਮਚੰਦਰ ਕੋ ਪੈਦਾ ਕਰਕੇ ਦੁਸ਼ਟ ਦਮਨ ਸਭ ਮਾਰੇ, ਕਰਦੇ ਤੇਰੀ ਆਰਤੀ ਚੰਦ ਸੂਰਜ ਸਭ ਤਾਰੇ। ਜਪ ਕੇ ਤੈਨੂੰ ਟੁੱਟ ਜਾਂਦੇ ਨੇ ਜਮ ਦੂਤਨ ਦੇ ਬੰਧਨ ਜੈ। ਮਧੂਸੂਦਨ ਪਰਸ਼ੋਤਮ ਰਾਏ, ਮੁਰਲੀ ਵਾਲੇ ਰਾਧੇ ਸ਼ਾਮ। ਦੁਆਪਰ ਦੇ ਵਿੱਚ ਪ੍ਰਗਟ ਹੋਏ ਵਿਸ਼ਨੂੰ ਜੀ ਬਦਲਾ ਕੇ ਨਾਮ। ਪਰਮੇਸ਼ਰ ਦੇ ਭਗਤੋਂ ਕਾ ਕਾਲ ਕਲੇਸ਼ ਨਿਖੰਜਨ ਜੈ। ਯੋਗ ਵਸਿਸ਼ਟ ਪੁਰਾਨ ਰਚਾ, ਜਗ ਵਿੱਚ ਆਪ ਨਰੈਣਾ। ਸਤਿਗੁਰੂ ਰਾਮ ਚਰਿਤਰ ਰਚਿਆ, ਬਾਣੀ ਸਬਦਾ ਗਹਿਣਾ। ਸੀਤਾ ਜੀ ਕੀ ਪਾਲਣ ਕੀਤੀ, ਰਾਮ ਰਾਮ ਦੇ ਚੰਦਨ ਜੈ। ਸਭ ਅਵਤਾਰ ਪੈਗੰਬਰ ਸੁਆਮੀ, ਨਾਨਾ ਰੂਪ ਤੁਮਾਰੇ। ਗੁਰੂ ਨਾਨਕ ਗੁਰੂ ਵਿਸ਼ਵਕਰਮਾ, ਸਭ ਤੇਰੇ ਸਹਾਰੇ। ਗੁਰੂ ਰਵਿਦਾਸ ਗੁਰੂ ਗੋਬਿੰਦ ਸਿੰਘ ਜੀ, ਕੂੜ ਕਪਟ ਕੋ ਡੰਡਨ ਜੈ।
ਮੁਗਤ ਜੁਗਤ ਕੇ ਹੋ ਦਾਤਾ ਜਗਤ ਪਿਤਾ ਮਹਾਰਾਜ। ਪੂਰਨ ਪੁਰਖ ਸਰਬ ਘਟ ਵਾਸੀ, ਸਭ ਦੁਨੀਆ ਵਿੱਚ ਰਾਜ। ਘਟ ਘਟ ਮੇ ਪਰਵੇਸ਼ ਹੋ, ਗੁਰੂ ਗਿਆਨ ਕਰੇ ਤੇਰੀ ਬੰਦਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਪੈ ਭੰਜਨ ਜੈ ਜੈ। ਪਾਠ ਸੰਪੂਰਨ ਪਵਨ ਸ਼ਲੋਕ। ਜਪਿਆ ਤੇਰਾ ਨਾਮ ਗੋਪਾਲ, ਜੋੜ ਲਵੋ ਜੀ ਚਰਨਾਂ ਦੇ ਨਾਲ। ਲੱਗੀ ਰਹੇ ਨਾ ਟੂਟੇ ਪ੍ਰੀਤ ਤੇਰੀ ਮੇਰੀ ਮੇਰੇ ਸਤਿਗੁਰ ਮੀਤ। ਜੀ ਪਲ ਪਲ ਆਪਣਾ ਨਾਮ ਜਪਾਇਓ, ਸਤਿਗੁਰ ਵਿਸਰੋ ਜੀ ਨਾ ਵਿਸਰਾਇਓ। ਤੂੰ ਪਾਣੀ ਹਮ ਮੀਨ ਪਿਆਸੇ, ਸਭ ਕਾਲਕ ਜੀ ਤੁਮਰੇ ਪਰਵਾਸੇ। ਉਨ ਕੀ ਆਸ ਨਾ ਬਿਰਥੀ ਜਾਏ, ਜੋ ਜਨ ਤੇਰਾ ਨਾਮ ਧਿਆਏ। ਤੂੰ ਚੰਦਾ ਸਭ ਜੀਅ ਵਿੱਚ ਕੋਰੇ, ਵਾਲਮੀਕ ਜੀ ਹਰ ਸਾਜਨ ਮੋਰੇ। ਗੁਰੂ ਗਿਆਨ ਨਾਥ ਜੀ ਗੁਣ ਗਾਵੇ ਤੇਰੇ ਸਭ ਸੇ ਊਚੇ। ਸਤਿਗੁਰ ਮੇਰੇ ਗੁਰੂ ਗਿਆਨ ਨਾਥ ਜੀ ਗੁਣ ਗਾਵੇ ਤੇਰੇ ਸਭ ਸੇ ਊਚੇ। ਸਤਿਗੁਰੂ ਮੇਰੇ। ਬੋਲਣਾ ਜੀ ਹਰੀ ਓਮ ਸਤਨਾਮ, ਹਰੀ ਓਮ ਸਤਨਾਮ। ਓਹੰ ਵਹੀ ਪਾਰ ਬ੍ਰਹਮ ਸੋਹੰ ਜਗਤ ਗੁਰੂ ਵਾਲਮੀਕ ਮਹਾਰਾਜ। ਕਲਯੁਗ ਦੇ ਮਹਾਨ ਅਵਤਾਰ ਧੰਨ ਧੰਨ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ, ਸੱਚਖੰਡ ਦੇ ਵਾਸੀ ਕਿਰਪਾ ਦੇ ਸਾਗਰ ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ, ਸਰਬ ਕਲਾ ਸਮਰੱਥ ਸੁਆਮੀ ਅੰਤਰਜਾਮੀ ਧੰਨ ਧੰਨ ਸਤਿਗੁਰੂ ਵਾਲਮੀਕ ਮਹਾਰਾਜ, ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ। ਵਾਲਮੀਕ ਤਰਲੋਕ ਮੇ ਗਾਜਤ ਭੈ ਆਨੰਦ, ਬ੍ਰਹਮਾ ਵਿਸ਼ਨੂੰ ਪੁਕਾਰਦੇ ਪ੍ਰਗਟ ਭੈ ਗੋਵਿੰਦ।
ਤੀਨ ਲੋਕ ਜਸ ਕਰਨ ਕੋ ਸੰਤਨ ਕਰੀ ਪੁਕਾਰ, ਇੰਦਰਾਪੁਰੀ ਪਤਾਲ ਮੇ ਤੇਰੀ ਹੋਰੀ ਜੈ ਜੈਕਾਰ। ਵਾਲਮੀਕ ਰਮਾਇਣ ਪਾਖਾ, ਤੀਨ ਲੋਕ ਭਰਪੂਰ ਰਾਖਾ, ਸਿੱਧ ਮੁਨੀਸ਼ਵਰ ਗਾਮਦੇ ਗਾਵਾ ਗਣਪਤ ਵੇਦ ਪ੍ਰਾਨ। ਸ਼ਿਵਜੀ ਭਏ ਕੈਲਾਸ਼ ਮੇ ਪਾਰ ਬ੍ਰਹਮਨ ਧਿਆਨ, ਜਗ ਜੋਤਨ ਰਤਰ ਮਿਲੇ ਪੂਰਨ ਕੇ ਵਿਚਰਾਮ। ਲੱਖ ਚੁਰਾਸੀ ਮੈਦਨੀ ਪਾਵੈ ਪਦ ਨਿਰਵਾਨ, ਅੰਬਰ ਲੋਕ ਬੈਕੁੰਠ ਮੇ ਇੱਛਾ ਰਹੇ ਨਾ ਕੋਏ। ਬਾਲ ਵਸ ਕੋ ਜਾਣੀਏ ਕਰਤਾ ਕਰੇ ਸੋ ਹੋਏ। ਤਨ ਮਨ ਧਨ ਸੰਗ ਲੈ ਕੇ ਗੁਰਦਰ ਭੇਟ ਚੜਾਈਐ, ਸ਼ਰਨ ਗੁਰੂ ਕੀ ਆਈਐ, ਜੋ ਇੱਛੇ ਸੋਈ ਫਲ ਪਾਈਐ। ਮਾਤ ਪਿਤਾ ਸੰਗ ਲੈ ਕੇ ਜਗ ਪਾਠ ਮਨ ਰਖਾਈਐ, ਨਰ ਨਾਰੀ ਸੰਗ ਲੈ ਕੇ ਤਾਲ ਕਲ ਚੜਾਈਐ। ਵਾਲਮੀਕ ਦਰਬਾਰ ਮੇ ਗਾ ਡਾਲੋ ਫੂਲੋ ਕੇ ਹਾਰ, ਜਿਨ ਜਨ ਕੀ ਅਰਦਾਸ ਹੈ ਸੋ ਕੀਜੇ ਅੰਗੀਕਾਰ। ਜਬਲਾ ਘਟ ਮੇ ਪ੍ਰਾਨ ਹੈ ਰਹੋ ਗੁਰੂ ਕੇ ਦਾਸ, ਇੱਛਾ ਪੈ ਗੁਰੂ ਵਾਲਮੀਕ ਜੀ ਬੰਝਿਆ ਪੁੱਤਰ ਪਾਏ। ਦੋ ਜਗ ਜਨਮ ਤਿਨਾ ਕਾ ਜੋ ਸਤਿਗੁਰੂ ਸਰਨ ਨਹੀਂ ਆਏ, ਪਾਰਤਵਾ ਬਲਰਾਮ ਚੰਦਰ ਕੋ ਆਪਣੀ ਸ਼ਰਨੀ ਲਾਏ। ਲਵ ਕੁਸ਼ ਕੋ ਬਲ ਦਿਆ ਰਾਮ ਸਿਉਦ ਕਰਾਏ, ਸੁਰਨ ਮੁੰਜਨ ਦੇਤੇ ਸੀਤਾ ਹਾਈ ਲਾਏ। ਪਤਾਲਪੁਰੀ ਕੇ ਬੀਚ ਮੇਂ ਸਤਿਗੁਰੂ ਵਾਲਮੀਕ ਜੀ ਸੰਖ ਵਜਾਏ। ਸੁਣੋ ਪ੍ਰਾਰਥਨਾ ਸਤਿਗੁਰੂ ਜੀ। ਅਮਰਤਾ ਬਣਾਏ ਅਮਰ ਜਲ ਕੀ ਬੂੰਦ ਹੈ, ਜੇ ਜਿਸਕੇ ਮੁਖ ਲਾਏ ਜੈ ਜੈ ਕਰਤੇ ਯੋਧੇ ਉਠੇ ਜਿਤਨੇ ਮਾਰ ਮੁਕਾਏ। ਐਸੇ ਹੀ ਬਲਵੰਤ ਕੋ ਸੁਰ ਨਰ ਮੁੰਜਨ ਗਾਏ, ਸਾਧੂ ਭਾਸ਼ਣ ਗੌਰ ਮੇ ਵਾਲਮੀਕ ਜੀ ਬ੍ਰਹਮ ਜਵਾਏ। ਵਾਲਮੀਕੀ ਸ਼ਰਨ ਪੈਨ ਲਿਆਈ ਸੀਤਾ ਮਾਤ, ਲਵ ਕੁਸ਼ ਕੋ ਬਲ ਦਿਆ ਗੁਰੂ ਵਾਲਮੀਕ ਮਹਾਰਾਜ। ਜੋ ਕੋਈ ਸੁਣ ਰਮਾਇਣ ਸਾਹਿਬ ਕੋ ਘਟ ਘਟ ਤੀਰਥ ਨਾਨ, ਵਾਲਮੀਕ ਗੁਰੂ ਮੰਨ ਕੇ ਹਰ ਕੋਈ ਮੁਕਤੀ ਪਾਉਨ। ਸਭ ਨਰ ਨਾਰੀ ਆਏ ਦਰਬਾਰ ਮੇ ਕਰਿਓ ਨਮਸਕਾਰ ਜੀ। ਹਮਰੀ ਅਰਦਾਸ ਹੈ ਸੁ ਕੀਜੇ ਅੰਗੀਕਾਰ ਜੀ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਗੁਰੂ ਗਰੀਬ ਨਵਾਜ, ਜਗਤ ਬੰਧੂ ਹੰਢੋਲ ਮੂਰਤ ਕੇਸਾ ਧਾਰੀ। ਪਵਨ ਹਾਰੀ ਹਾਜ਼ਰਾ ਹਜ਼ੂਰ ਬਲੀ ਨੂਰ ਕਲਾ ਭਰਪੂਰ, ਜਾਰਾ ਜ਼ਹੂਰ ਕਰਨੀ ਅਪਾਰ ਸ੍ਰਿਸ਼ਟੀ ਦੇ ਕਰਤਾ, ਮੁਕਤੀ ਕੇ ਦਾਤਾ ਆਦਿ ਗੁਰੂ ਜਗਾਤ ਗੁਰੂ ਧੰਨ ਧੰਨ ਸਤਿਗੁਰੂ ਵਾਲਮੀਕ ਮਹਾਰਾਜ। ਸੱਚੇ ਪਾਤਸ਼ਾਹ ਦੇ ਪਾਤਸ਼ਾਹ ਜੀ ਦੀ ਮਹਾਨ ਮਹਾਨ ਕਿਰਪਾ ਹੋਈ ਹੈ ਜੋ ਚਾਰ ਪਹਿਰ ਦਾ ਦਿਨ ਸੁੱਖਾਂ ਵਿੱਚ ਬਤੀਤ ਹੋਇਆ। ਸਤਿਗੁਰੂ ਵਾਲਮੀਕ ਮਹਾਰਾਜ ਸੰਧਿਆ ਹੋਈ ਹੈ। ਆਪ ਜੀ ਦੀ ਰੱਬੀ ਬਾਣੀ, ਇਲਾਹੀ ਬਾਣੀ, ਧੁਰ ਕੀ ਬਾਣੀ, ਭਈ ਰਮੈਣ ਲਿਖਨਾਰ ਖੁਦਾ ਆਪਣ ਰਹਿਣ। ਸਤਿਗੁਰੂ ਵਾਲਮੀਕ ਮਹਾਰਾਜ ਆਪ ਜੀ ਦੀ ਅੰਮ੍ਰਿਤ ਬਾਣੀ ਦੇ ਸੰਧਿਆਂ ਦੇ ਜਾਪ ਕੀਤੇ। ਜਿੱਥੋਂ ਤੱਕ ਆਪ ਜੀ ਦੇ ਪਵਿੱਤਰ ਸ਼ਲੋਕਾਂ ਦੀਆਂ ਆਵਾਜ਼ਾਂ ਗਈਆਂ, ਸਤਿਗੁਰੂ ਵਾਲਮੀਕ ਮਹਾਰਾਜ ਧਰਤੀ ਪਵਿੱਤਰ ਕਰਨੀ, ਜਰੇ ਜਰੇ ਮੁਕਤ ਕਰਨੇ ਸਤਿਗੁਰੂ ਵਾਲਮੀਕ ਮਹਾਰਾਜ। ਜਿੱਥੋਂ ਤੱਕ ਆਪ ਜੀ ਦੇ ਪਵਿੱਤਰ ਸ਼ਲੋਕਾਂ ਦੀਆਂ ਆਵਾਜ਼ਾਂ ਗਈਆਂ, ਨਗਰ ਖੇੜੇ ਵਿੱਚੋਂ ਦੁੱਖਾਂ, ਦਰਦਾਂ, ਰੋਗਾਂ, ਸੋਗਾਂ, ਭੂਤਾਂ, ਪ੍ਰੇਤਾਂ, ਸਤਾਨਾਂ, ਹਵਨਾਂ ਦਾ ਨਾਸ਼ ਕਰਨਾ, ਨਗਰ ਖੇੜੇ ਤੇ ਆਪਣੀ ਭਜਨ ਬਾਣੀ ਦਾ ਪ੍ਰਤਾਪ ਕਰਨਾ। ਇਹ ਨਗਰ ਖੇੜੇ ਵਿੱਚ ਜਿੰਨੇ ਪਰਿਵਾਰ ਵਾਦੇ ਸਤਿਗੁਰੂ ਵਾਲਮੀਕ ਮਹਾਰਾਜ, ਘਰ ਘਰ ਦੇ ਖੁਸ਼ੀਆਂ ਦਾ ਵਾਧਾ ਕਰਨਾ, ਦੁੱਖਾਂ ਪਾਪਾਂ ਰੋਗਾਂ ਸੋਗਾਂ ਦਾ ਨਾਸ਼ ਕਰਨਾ, ਦਿਨ ਦੁਗਣੀ ਰਾਤ ਚੁਗਣੀ ਤਰੱਕੀ ਬਖਸ਼ਣੀ, ਹਰ ਕਾਰਜ ਰਾਸ ਕਰਨਾ, ਆਪਣੀ ਭਜਨ ਬਾਣੀ ਦਾ ਪ੍ਰਤਾਪ ਕਰਨਾ, ਨਗਰ ਖੇੜੇ ਦੇ ਲੋਹ ਲੰਗਰ ਤਪਦੇ ਰੱਖਣੇ, ਨਗਰ ਖੇੜਾ ਸੁਖੀ ਵਸਾਉਣਾ, ਗਊ ਗਰੀਬ ਵੈਰੀ ਦੁਸ਼ਮਣ ਕੀੜੀ ਪਤੰਗੇ ਧਰਤੀ ਮਾਤਾ ਦਾ ਭਲਾ ਕਰਨਾ, ਸਭ ਦਾ ਬੀਜਿਆ ਹਰਿਆ ਕਰਨਾ, ਮਾਲ ਮਨੁੱਖ ਜੀਆ ਜੰਤ ਦਾ ਭਲਾ ਕਰਨਾ, ਖੇਤੀਬਾੜੀ ਦਾ ਭਲਾ ਕਰਨਾ, ਸਭਨਾਂ ਦੇ ਕਾਰੋਬਾਰ ਚਲਾਉਣੇ, ਕਾਰੋਬਾਰਾਂ ਵਿੱਚ ਤਰੱਕੀਆਂ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਤਿਗੁਰੂ ਵਾਲਮੀਕ ਮਹਾਰਾਜ ਨਗਰ ਖੇੜੇ ਵਿੱਚੋਂ ਜਿੰਨੇ ਸੇਵਕ ਪਰਿਵਾਰ ਬੱਚੇ ਬਾਹਰ ਕੰਮਾਂ ਕਾਰਾਂ ਨੂੰ ਜਾਂਦੇ ਨੇ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਉਣ ਜਾਣ ਦੇ ਰਸਤੇ ਸਾਫ਼ ਕਰਨੇ। ਕਿਰਪਾ ਦੇ ਸਾਗਰੋ ਜਗਤ ਗੁਰੂ ਵਾਲਮੀਕ ਮਹਾਰਾਜ ਕਿਰਪਾ ਕਰਨੀ, ਆਪ ਆਪਣੇ ਸਿੱਖ ਸੇਵਕਾਂ ਨੂੰ ਪਾਵਨ ਵਾਲਮੀਕ ਤੀਰਥ ਦੇ ਦਰਸ਼ ਇਸ਼ਨਾਨ ਬਖਸ਼ਣੇ, ਮਟੀਲੀ ਰਠਾਨਾਂ ਦੇ ਦਰਸ਼ ਦੀਦਾਰ ਇਸ਼ਨਾਨ ਬਖਸ਼ਣੇ, ਦੁੱਧਾਂ ਤੋਂ ਵਾਂਝਿਆਂ ਨੂੰ ਦੁੱਧਾਂ ਦੀਆਂ ਦਾਤਾਂ ਬਖਸ਼ਣੀਆਂ, ਪੁੱਤਾਂ ਤੋਂ ਵਾਂਝਿਆਂ ਨੂੰ ਪੁੱਤਾਂ ਦੀਆਂ ਦਾਤਾਂ ਬਖਸ਼ਣੀਆਂ। ਸਤਿਗੁਰੂ ਵਾਲਮੀਕ ਮਹਾਰਾਜ ਆਪ ਆਪਣੇ ਸਿੱਖ ਸੇਵਕਾਂ ਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਕੇ ਰੱਖਣਾ, ਸਿੱਖ ਸੇਵਕਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਤ ਦੇ ਰਾਖੇ ਧੰਨ ਧੰਨ ਸਤਿਗੁਰੂ ਵਾਲਮੀਕ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਤਸ਼ਾਹ। ਆਪ ਜੀ ਦੀ ਮਹਾਨ ਮਹਾਨ ਕਿਰਪਾ ਹੋਈ ਹੈ ਸਤਿਗੁਰੂ ਵਾਲਮੀਕ ਮਹਾਰਾਜ, ਜੋ ਚਾਰ ਪਹਿਰ ਦਾ ਦਿਨ ਸੁੱਖਾਂ ਵਿੱਚ ਬਤੀਤ ਹੈ ਸਤਿਗੁਰੂ ਜੀ, ਇਹ ਰੈਣ ਆਈ ਰੈਣ ਵੀ ਸੁੱਖਾਂ ਵਿੱਚ ਬਤੀਤ ਹੋਵੇ, ਅੰਮ੍ਰਿਤ ਵੇਲੇ ਜਾਗਣ ਦੇ ਬਲ ਬਖਸ਼ਣੇ, ਦਰਾਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਚੱਲਿਆ ਲੇਖੇ ਲਾਉਣਾ, ਆਈਆਂ ਹੋਈਆਂ ਸੰਗਤਾਂ ਨੂੰ ਸਤਿਗੁਰੂ ਵਾਲਮੀਕ ਮਹਾਰਾਜ ਆਪ ਆਪਣੀ ਪਵਿੱਤਰ ਬਾਣੀ ਦੇ ਵਿੱਚੋਂ ਪਵਿੱਤਰ ਹੁਕਮਨਾਮੇ ਸੁਣਾ ਕੇ ਕਿਦਾਰਤ ਕਰੋ। ਪੜ੍ਹੀ ਸੁਣੀ ਬਾਣੀ ਸੰਗਤਾਂ ਦੇ ਮਨ ਹਿਰਦਿਆਂ ਵਿੱਚ ਵਸਾਉਣੀ, ਮਨ ਹਿਰਦੇ ਨਿਰਮਲ ਕਰਨੇ। ਸੇਈ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਸਤਨਾਮ ਸ੍ਰੀ ਗੁਰੂ ਵਾਲਮੀਕ ਮਹਾਰਾਜ ਨਾਮ ਚਿਤਾਵੇ, ਜੋ ਜੀ ਆਵੇ ਸੋ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ, ਗੁਰੂ ਵਾਲਮੀਕ ਨਾਮ ਹੋਵੇ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਆਂ ਦਾ ਹੀ ਭਲਾ। ਦੋਹਰਾ। ਪੂਰਨ ਪੁਰਖ ਸਰਬ ਕਟਵਾਸੀ, ਲਖ ਨਿਰੰਜਨ ਰਾਏ। ਸਭ ਕੀ ਆਸਾ ਪੂਰਿਓ, ਜੋ ਜੋ ਦਰ ਪਰ ਆਏ। ਰੋਗ ਸੋਗ ਸੰਕਟ ਮਿਟੈ, ਜੋ ਜਨ ਮੰਗਲ ਗਾਏ। ਜੋ ਇਛਿਆ ਫਲ ਸੋ ਮਿਲਿ, ਆਸ ਨ ਬਿਰਥੀ ਜਾਏ। ਸਭ ਨਾਥੋਂ ਕੇ ਨਾਥ ਸੁਆਮੀ, ਸਭ ਕੁਝ ਤੁਮਰੇ ਹਾਥ। ਕੋੜ ਜਨਮ ਕਾ ਪਾਪੀ ਤਰਦੈ, ਸੁਣ ਕਰ ਤੇਰੀ ਕਾਥ। ਦਰ ਪਰ ਜੋ ਤਿਲ ਫੁੱਲ ਚੜੇ, ਲਾਇਓ ਭੋਗ ਨਿਦਾਨ। ਨਾਮ ਦਾਨ ਸਭ ਕੋ ਦਿਓ, ਗੁਰੂ ਵਾਲਮੀਕ ਭਗਵਾਨ। ਦੁਖ ਦਰਦ ਸੰਕਟ ਮਿਟੈ, ਜੋ ਜਨ ਧਰੇ ਧਿਆਨ। ਜੋ ਬੋਲੇ ਸੋ ਨਿਰਭੈ ਤਾ ਵਾਲਮੀਕ ਦਇਆਵਾਨ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਗੁਰੂ ਵਾਲਮੀਕ ਮਹਾਰਾਜ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੈ, ਗੁਰੂ ਗਰੀਬ ਨਵਾਜ। ਏਕਰੀ ਕਾ ਸਰਬ ਪਸਾਰਾ। ਪਹਿਲੇ ਚੱਕਰ ਧਰਤ ਬਣਾਵੈ, ਬਿਨ ਮਾਨਸ ਸਭ ਜੀਵ ਰਚਾਵੈ। ਦੂਜੇ ਮਹਾਦੇਵ ਕੋ ਕੀਆ, ਤੀਜੇ ਪਾਰਬਤੀ ਕੋ ਜੀਆ। ਚੌਥੇ ਚੱਕਰ ਰਚੀ ਰਮਾਇਣ, ਜਗ ਵਿੱਚ ਆ ਕੇ ਆਪ ਨਰੈਣ। ਜਗਤ ਗੁਰੂ ਕੇ ਚੱਕਰ ਚਾਰ, ਜਿਸ ਵਿੱਚ ਰਚਨਾ ਸਭ ਸੰਸਾਰ। ਆਪੇ ਕਰਕੇ ਆਪਣੀ ਮਾਇਆ, ਆਪੇ ਹੁਆ ਬ੍ਰਹਮ ਪਸਾਰ। ਗਿਆਨਨਾਥ ਜਗੀਸ਼ਰ ਮਾਧੋ, ਗੁਰੂ ਵਾਲਮੀਕ ਸੱਚਾ ਨਿਰੰਕਾਰ। ਓਮ ਨਮੋ ਗੁਰੂ ਮੰਤਰ। ਜਿਉ ਜਿਉ ਜਲੇ ਧੂਫ ਕੀ ਰਾਸ, ਦੁਖ ਦਰਦ ਕਾ ਹੋਵੈ ਨਾਸ਼। ਭੂਤ ਪਰੇਤ ਮਰੈ ਬਿਖ ਖਾਏ, ਮਨ ਕੀ ਆਸ ਨਾ ਬਿਰਥੀ ਜਾਏ। ਦੂਣੀ ਚੌਣੀ ਫਲੇ ਬਰਾਤ, ਸੁਖ ਸੁਪਨੇ ਵਿੱਚ ਬੀਤੇ ਰਾਤ। ਅੰਮ੍ਰਿਤ ਵੇਲੇ ਨਾਲ ਉਠਾਈ, ਸਤਿਗੁਰੂ ਆਪਣੀ ਭਗਤੀ ਲਾਈ। ਕਸ਼ਟ ਹਰੋ ਭਗਤੋਂ ਕੇ ਨੰਦਨ, ਗੁਰੂ ਵਾਲਮੀਕ ਰਿਖੀਕੇਸ ਨਰੰਜਨ। ਕਸ਼ਟ ਹਰੋ ਭਗਤੋਂ ਕੇ ਨੰਦਨ, ਗੁਰੂ ਵਾਲਮੀਕ ਰਿਖੀਕੇਸ਼ ਨਰੰਜਨ।
ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਦਇਆਵਾਨ ਜਗਤ ਗੁਰੂ ਵਾਲਮੀਕ ਮਹਾਰਾਜ ਕੀ ਜੈ। ਕਲਯੁਗ ਦੇ ਮਹਾਨ ਅਵਤਾਰ, ਦੁਨੀਆ ਨੂੰ ਤਾਰਨਹਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ।